ਮੈਂ ਅਸ਼ਵਨੀ ਸ਼ਰਮਾ, ਪ੍ਰਧਾਨ ਜ਼ਿਲ੍ਹਾ ਭੱਠਾ ਮਾਲਕ ਐਸੋਸੀਏਸ਼ਨ। ਅੱਜ ਆਪਣੇ ਸਾਥੀਆਂ ਨਾਲ ਅਸੀਂ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਭੱਠਿਆਂ ਦੇ ਉੱਤੇ ਅੱਜ ਬਹੁਤ ਦੁਬਾਰਾ ਫਿਰ ਇੱਕ ਬਹੁਤ ਮਾੜਾ ਸਮਾਂ ਆਇਆ ਹੋਇਆ ਵਾ। ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਭੱਠਿਆਂ ਦੇ ਮਾਈਨਿੰਗ ਦੀ ਬੜੀ ਵੱਡੀ ਸਮੱਸਿਆ ਸੀਗੀ, ਜਿਹੜੀ ਸਰਕਾਰ ਨੇ ਚਲੋ ਹੱਲ ਕਰਤੀ। ਸਾਡਾ ਬਹੁਤ ਅਸੀਂ ਉਹਦਾ ਵਿੱਚ ਨੱਠ ਭੱਜ ਕੀਤੀ। ਜਿਹੜਾ 62,000 ਸਾਡੀ ਰਾਇਲਟੀ ਸੀਗੀ ਸਾਲ ਦੀ, ਉਹ ਲਗਭਗ 2.25 ਲੱਖ ਕਰਤੀ, ਲੇਕਿਨ ਸਾਨੂੰ ਰਾਹਤ ਮਿਲ ਗਈ, ਪੈਸੇ ਸਾਡੇ ਵੱਧ ਗਏ ਚਾਹੇ, ਪਰ ਉਹਨਾਂ ਨਾਲ ਪਰਮਿਟ ਮਿਲਣ ਲੱਗ ਗਏ। ਮਿੱਟੀਆਂ ਦੀ ਜਿਹੜੀ ਰੋਕ police, ਮਾਈਨਿੰਗ ਡਿਪਾਰਟਮੈਂਟ, ਹੋਰ ਲੋਕ ਤੰਗ ਕਰਦੇ ਸੀ, ਉਹ ਤੰਗ ਕਰਨ ਤੋਂ ਹਟ ਗਏ। ਹੁਣ ਜਦੋਂ ਭੱਠੇ ਚੱਲਣ ਲੱਗ ਗਏ, ਪਹਿਲਾਂ ਹੀ ਇੰਨਾ ਮਾੜਾ ਹਾਲ ਆ ਕਿ ਲੁਧਿਆਣਾ ਪੰਜਾਬ ਦੇ 3000 ਭੱਠੇ ਦੇ ਵਿੱਚੋਂ ਕੋਈ 1300 ਭੱਠਾ ਪੰਜਾਬ 'ਚ ਚੱਲਦਾ, ਬਾਕੀ ਬੰਦ ਹੋ ਚੁੱਕੇ ਆ। ਅੱਜ ਕੋਲ ਮਾਫੀਆ ਨੇ ਭੱਠਿਆਂ ਦੀ ਬੱਸ ਕਰਾਈ ਪਈ ਆ। ਜਿਹੜਾ ਪਹਿਲਾਂ ਤਾਂ ਇਹਨਾਂ ਨੇ ਕਾਂਡਲਾ ਪੋਰਟ ਦੇ ਉੱਤੇ ਅੰਦਰ ਹੀ ਜਿਹੜਾ ਹਾਈ ਸੀਵੀ ਜਿਹੜਾ ਕੋਲ ਸੀਗਾ, ਉਹਦੇ ਵਿੱਚ ਲੋ ਸੀਵੀ ਮਿਲਾ ਕੇ ਮਿਕਸਿੰਗ ਕਰਕੇ ਭੱਠਿਆਂ ਦੇ ਭੇਜਤਾ, ਜਿਹਦੇ ਨਾਲ ਭੱਠਿਆਂ ਦੀਆਂ ਅੱਗਾਂ ਖਰਾਬ ਹੋ ਗਈਆਂ, ਬੜਾ ਨੁਕਸਾਨ ਹੋ ਗਿਆ। ਦੂਜਾ ਇਹਨਾਂ ਨੇ ਉੱਥੇ ਜਿਹੜੀ ਪਾਲਿਸੀ ਐਸੀ ਬਣਾ ਦਿੱਤੀ ਕਿ ਜਿਹੜਾ ਕਾਂਡਲਾ ਪੋਰਟ ਉਹਨੂੰ ਬੰਦ ਕਰ ਦਿੰਦੇ ਆ, ਟੋਨਾ ਪੋਰਟ ਹੈਗਾ ਉੱਥੇ ਰੇਟ ਇੰਨਾ ਵਧਾ ਦਿੱਤਾ ਕਿ ਇੱਕ ਗੱਡੀ ਮਗਰ 2-2.5 ਲੱਖ ਰੁਪਈਏ ਇਹਨਾਂ ਨੇ ਇੱਕ ਟਰੱਕ ਦਾ ਵਧਾ ਦਿੱਤਾ, ਉੱਥੇ ਇੰਨਾ ਰੇਟ ਵਧਾ ਦਿੱਤਾ। ਅੱਜ ਹਾਲਾਤ ਇਹ ਹੈ ਕਿ ਜਿਹੜਾ 1300 ਭੱਠਾ ਉਹਦੇ ਵਿੱਚੋਂ ਵੀ 300-400 ਫੇਰ ਬੰਦ ਹੋ ਗਿਆ ਕੋਲੇ ਦੇ ਕਾਰਨ। ਅੱਜ ਕੋਲੇ ਦੇ ਕਾਰਨ ਭੱਠੇ ਜਿਹੜੇ ਪੰਜਾਬ ਦੇ ਫੇਰ ਕਾਫੀ ਘਟ ਗਏ, ਬਹੁਤ ਜ਼ਿਆਦਾ ਅੱਗਾਂ ਖੜੀਆਂ ਵਾ ਲੋਕਾਂ ਦੀਆਂ, ਇੱਟ ਦੀ ਬੜੀ ਮੁਸ਼ਕਲ ਹੋ ਜਾਣੀ ਹੈ। ਰੋਟੀ, ਕੱਪੜਾ ਔਰ ਮਕਾਨ ਦੀ ਜਿਹੜੀ ਪਾਲਿਸੀ ਸਰਕਾਰ ਦੀ ਹੈਗੀ ਆ। ਸਾਡੇ ਸਾਥੀਆਂ ਨੇ, ਸਾਡੇ ਢਿੱਲੋਂ ਸਾਹਿਬ ਬੈਠੇ ਆ, ਹਰਪਾਲ ਸਿੰਘ ਜੀ ਬੈਠੇ ਆ, ਪੁਰੀ ਸਾਹਿਬ ਬੈਠੇ, ਸਾਰੇ ਲਾਡੀ ਉਹਨੇ ਇਹਨਾਂ ਨੇ ਮੇਲ ਪਾਈ ਸੀਗੀ ਪ੍ਰਾਈਮ ਮਿਨਿਸਟਰ ਪੋਰਟਲ ਦੇ ਉੱਤੇ। ਉਹਨਾਂ ਨੇ ਅੱਗੇ ਕੋਲ ਸੈਕਟਰੀ ਕੋਲ ਨਾਲ ਮੀਟਿੰਗ ਵੀ ਅਰੇਂਜ ਹੋ ਗਈ, ਜਿਹ 'ਚ ਸਾਡੇ ਆਲ ਇੰਡੀਆ ਭੱਠਾ ਐਸੋਸੀਏਸ਼ਨ ਦੇ ਪ੍ਰਧਾਨ ਭਾਟੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਮੋਹੀ ਜੀ ਔਰ ਲਖਵੀਰ ਸਿੰਘ ਜੀ ਔਰ ਸਾਰੇ ਜਣੇ ਉੱਥੇ ਦਿੱਲੀ ਮੀਟਿੰਗ ਵੀ ਹੋਈ, ਲੇਕਿਨ ਸਿੱਟਾ ਕੋਈ ਨਿਕਲਿਆ ਨਹੀਂ ਉਸ ਦਾ। ਉਸ ਤੋਂ ਬਾਅਦ ਜਿਹੜੀਆਂ ਮੇਲ ਸੀ ਉਹਦੇ ਵਿੱਚ ਕਲੀਅਰ ਕੱਟ ਸਾਡੇ ਕੋਲ ਹੈਗਾ, ਉਹ ਮੰਨਦੇ ਆ ਉੱਥੇ ਜਿਹੜਾ ਪੋਰਟ ਵਾਲੇ ਮੰਨਦੇ ਆ ਕਿ ਮਿਲਾਵਟ ਹੋਈ ਆ ਉੱਥੇ, ਲੇਕਿਨ ਉਸ ਦਾ ਕਿਸੇ ਨੂੰ ਜੋ ਨੁਕਸਾਨ ਹੋਇਆ ਉਹਦੇ ਕੋਈ ਕਿਸੇ ਨੇ ਨਹੀਂ ਕੀਤਾ। ਉਲਟਾ ਭੱਠਿਆਂ ਨੂੰ ਦੁਬਾਰਾ ਫਿਰ ਜਿਹੜਾ ਕੋਲ ਮਾਫੀਆ ਇਹਨਾਂ ਨੇ ਜਿੱਦਾਂ ਮੁਰਗੀ ਅੰਡੇ ਦੀ ਬਜਾਏ ਮੁਰਗੀ ਹੀ ਖਾਣ ਦੀ ਕੋਸ਼ਿਸ਼ ਕਰ ਲਿੱਤੀ ਵੀ ਇਹਨੂੰ ਖਤਮ ਕਰ ਦਈਏ ਇਸ ਟ੍ਰੇਡ ਨੂੰ। ਅੱਜ ਬੜੀ ਮਾੜੀ ਹਾਲਾਤ ਦੇ ਵਿੱਚੋਂ ਨਿਕਲੇ। ਇਸ ਦੇ ਨਾਲ ਇੱਟਾਂ ਮਿਲਣੀਆਂ ਆਉਣ ਵਾਲੇ ਦਿਨਾਂ 'ਚ ਬੰਦ ਹੋ ਜਾਣੀਆਂ, ਕਿਉਂਕਿ ਭੱਠੇ ਬੰਦ ਹੋਣੇ ਸ਼ੁਰੂ ਹੋ ਗਏ ਆ ਜਿਹੜਾ ਚੱਲਦੇ ਸੀ। ਤੋਂ ਅੱਜ ਹਾਲਾਤ ਇਹ ਹੈ ਕਿ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਪ੍ਰਾਈਮ ਮਿਨਿਸਟਰ ਤੋਂ, ਕੇਂਦਰੀ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜਾ ਕੋਲ ਮਾਫੀਆ ਤੇ ਨੱਥ ਪਾਈ ਜਾਵੇ। ਇੱਕਦਮ ਇੰਨਾ ਰੇਟ ਵਧਾ ਦਿੱਤਾ ਇਹਨਾਂ ਨੇ, ਉਲਟਾ ਮਿਲਾਵਟ ਦੇ ਦਿੱਤੀ ਅੰਦਰ ਪੋਰਟ ਦੇ ਅੰਦਰ। ਮਿਲਾਵਟ ਹੋਣ ਦਾ ਕੀ ਮਤਲਬ ਹੈ? ਜ਼ਿੰਮੇਵਾਰੀ ਉਹਨਾਂ ਦੀ ਬਣਦੀ ਪੋਰਟ ਵਾਲਿਆਂ ਦੀ। ਔਰ ਜੋ ਇਹਨਾਂ ਨੇ ਉੱਥੇ ਰੇਟ ਵਧਾ ਰਹੇ ਇੰਨੇ, ਇੱਕ ਇੱਕ ਦਮ ਇੱਕ ਇੱਕ ਦਿਨ ਦੇ ਵਿੱਚ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਟਨ ਵਧਾ ਰਹੇ ਆ ਰੇਟ ਮਗਰ, ਔਰ ਇੰਨੀ ਮੋਨੋਪੋਲੀ ਬਣਾ ਲਈ। ਸਾਡੀ ਇਹੀ ਮੰਗ ਆ ਕਿ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਔਰ ਭੱਠਿਆਂ ਨੂੰ ਰਾਹਤ ਦਵਾਈ ਜਾਵੇ।
ਰੇਟ ਵਧਾਉਣ ਦਾ ਕਾਰਨ ਕੀ ਲੱਗ ਰਿਹਾ?
ਇਹ ਕੋਲ ਮਾਫੀਆ, ਮੈਂ ਪਹਿਲਾਂ ਹੀ ਕਿਹਾ ਤੁਹਾਨੂੰ, ਕੋਲ ਮਾਫੀਆ ਨੇ ਲੁੱਟ ਖਸੁੱਟ ਸ਼ੁਰੂ ਕਰਤੀ। ਸਰਕਾਰ ਨੂੰ ਚਾਹੀਦਾ ਉੱਤੇ ਨੱਥ ਪਾਵੇ। ਉੱਥੇ ਗੁਜਰਾਤ ਵਿੱਚ ਪੋਰਟ ਹੈਗੇ ਆ, ਉਹਨਾਂ 'ਤੇ ਨੱਥ ਪਾ ਕੇ ਉਹਨੂੰ ਕੰਟਰੋਲ ਕਰਨ ਤਾਂ ਕਿ ਭੱਠਿਆਂ ਨੂੰ ਰਾਹਤ ਮਿਲ ਸਕੇ ਔਰ ਆਮ ਲੋਕਾਂ ਨੂੰ ਇੱਟ ਸਹੀ ਰੇਟਾਂ ਦੇ ਸਹੀ ਤਰੀਕੇ ਮਿਲ ਸਕੇ। ਇਸ ਵੇਲੇ ਹਾਲਾਤ ਇਹ ਹੈ ਕਿ ਇੱਟ ਮਿਲਣੀ ਨਹੀਂ ਜਾਂ ਭੱਠੇ ਬੰਦ ਹੋ ਜਾਣੇ ਆ ਤੇ ਇੱਟ ਮਿਲੂਗੀ ਨਹੀਂ ਪੰਜਾਬ ਦੇ, ਜੋ ਹਾਲਾਤ ਬਣ ਰਹੇ ਆ।
ਲੀਗਲ ਤੌਰ ਤੇ ਇਹ ਇਹਨਾਂ ਨੇ ਰੇਟ ਵਧਾਏ ਹੋਏ ਜਾਂ ਇਲੀਗਲ?
ਮਨ ਮਰਜੀ, ਮਨ ਮਰਜੀ। ਜਿਹੜੀ ਮਿਲਾਵਟ ਹੁੰਦੀ, ਦੇਖੋ, ਕਦੀ ਲੀਗਲ ਨਹੀਂ ਹੁੰਦੀ ਮਿਲਾਵਟ।
ਹਾਂਜੀ।
ਕੁਆਲਿਟੀ, ਕੁਆਂਟੀਟੀ, ਕੁਆਲਿਟੀ ਜਿਹੜੀ ਹੁੰਦੀ ਹੈ, ਕੰਟਰੋਲ ਜਿਹੜਾ ਹੁੰਦਾ, ਇਹ ਸਰਕਾਰ ਨੂੰ ਕਰਨਾ ਚਾਹੀਦਾ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਉਹਨਾਂ ਤੋਂ ਈਡੀ ਤੋਂ ਜਾਂ ਆਪਣੇ ਜੋ ਸੀਬੀਆਈ ਤੋਂ ਇਨਕੁਆਇਰੀ ਕਰਾ ਕੇ ਸਾਰਾ ਸਹੀ ਜੋ ਹੈ ਉਹਨੂੰ ਜਿਹਤੇ ਐਕਸ਼ਨ ਹੋਣਾ ਚਾਹੀਦਾ, ਉੱਤੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਹੁਣ ਮੈਂ ਆਪਣੇ ਸਾਥੀ ਸਾਡੇ ਬੈਠੇ ਆ ਸਰਬਜੀਤ ਢਿੱਲੋਂ ਜੀ, ਜਿਨ੍ਹਾਂ ਨੇ ਮੇਲ ਕਰਕੇ ਇਹਨਾਂ ਕੋਲ ਰਿਟਨ ਵੀ ਸਾਰੇ ਪ੍ਰੂਫ ਹੈਗੇ ਆ। ਇਹ ਤੁਹਾਨੂੰ
ਕਿੰਨੇ ਕੁ ਭੱਠਿਆਂ ਤੇ ਇਸ ਟਾਈਮ ਸੰਕਟ ਚੱਲ ਰਿਹਾ ਵਾ?
ਸਾਰੇ ਭੱਠਿਆਂ ਦੇ 3000 ਚੋਂ 1300 ਰਹਿ ਗਿਆ ਸੀ ਪਹਿਲਾਂ ਮਾਈਨਿੰਗ ਵੇਲੇ 1300 ਚੱਲਦਾ ਸੀ, ਹੁਣ 300 ਤੋਂ 400 ਭੱਠਾ ਫੇਰ ਬੰਦ ਹੋ ਗਿਆ।
300 ਤੋਂ 1300 ਦੇ ਵਿੱਚੋਂ?
ਹਾਂ, ਉਹ ਜਿਹੜੇ ਬਾਕੀ ਚੱਲਦੇ ਉਹ ਵੀ ਬੰਦ ਹੋ ਜਾਣਗੇ ਜਲਦੀ।
ਇਹ ਆਪਣੇ ਲੁਧਿਆਣਾ, ਇਹ ਲੁਧਿਆਣਾ ਡਿਸਟ੍ਰਿਕਟ ਦੇ ਹੀ ਦੱਸ ਰਹੇ ਹੋ ਜੀ?
ਇਹ ਪੰਜਾਬ ਦੇ ਦੱਸਦਾ ਜੀ ਮੈਂ, ਪੰਜਾਬ ਦੇ।
ਤੇ ਹੁਣ ਇੱਟ ਦਾ ਕੀ ਰੇਟ ਹੈ ਜੀ?
ਇੱਟ ਦਾ ਰੇਟ ਤਾਂ ਗੱਲ ਵੱਖਰੀ ਹੈਗੀ ਆ, ਲੇਕਿਨ ਕੋਲਾ ਹੀ ਇੱਟ ਮਿਲਣੀ ਨਹੀਂ ਤਾਂ ਰੇਟ ਕੀ ਕਰਾਂਗੇ? ਜੇ ਕੰਮ ਸਾਡਾ ਚੱਲੂਗਾ, ਰੇਟ ਦੀ ਗੱਲ ਤਾਂ ਤਾਂ ਕਰੀਏ ਜੇ ਕੰਮ ਚੱਲੇ। ਕੰਮ ਹੀ ਨਹੀਂ ਚੱਲੂਗਾ, ਅੱਗਾਂ ਖੜੀਆਂ, ਜਾਂ ਅੱਗ ਨਹੀਂ ਚੱਲੂਗੀ ਤੇ ਇੱਟ ਨਹੀਂ ਨਿਕਲੂਗੀ। ਇੱਟ ਨਹੀਂ ਨਿਕਲੂ, ਅਸੀਂ ਵੇਚਾਂਗੇ ਕੀ? ਬੇਰੁਜ਼ਗਾਰ ਵਾਲੀ।
ਤੁਸੀਂ ਗੁਜਰਾਤ ਦੇ ਵਿੱਚ ਕੋਲ ਮਾਫੀਆ ਦੀ ਗੱਲ ਕੀਤੀ ਹੈ, ਇਹ ਇਕੱਲਾ ਪੰਜਾਬ ਨੂੰ ਇਫੈਕਟ ਪੈ ਰਿਹਾ ਜਾਂ ਹੋਰ ਸਟੇਟ ਨੂੰ?
ਇਹ ਪੂਰੇ ਇੰਡੀਆ ਨੂੰ ਇਫੈਕਟ ਪੈ ਰਿਹਾ, ਪੂਰੇ ਇੰਡੀਆ ਨੂੰ,
ਸਾਰੇ ਨਾਰਦਰਨ।
ਤੇ ਕਿ
ਪੂਰੇ ਨਾਰਦਰਨ ਏਰੀਆ ਨੂੰ ਇਹਦਾ ਇਫੈਕਟ ਪੈ ਰਿਹਾ। ਸਾਰੀ ਜਗ੍ਹਾ ਹਾਹਾਕਾਰ ਮੱਚੀ ਆ, ਸਭ ਜਗ੍ਹਾ ਇਹੀ ਹਾਲਾਤ ਹੋ ਰਹੇ ਆ।
ਹੋਰ ਸਟੇਟ ਦੇ ਭੱਠੇ ਵਾਲਿਆਂ ਨੇ ਵੀ ਆਵਾਜ਼ ਉਠਾਈ ਹੈ ਜਾਂ
ਹਾਂਜੀ, ਜਿਹੜੀ ਮੀਟਿੰਗ ਕੋਲ ਸੈਕਟਰੀ ਨੇ ਤਾਂ ਹੀ ਕੀਤੀ ਨਾ, ਆਲ ਇੰਡੀਆ, ਮੈਂ ਤੁਹਾਨੂੰ ਦੱਸਿਆ ਨਾ ਵੀ ਆਲ ਇੰਡੀਆ ਜਿਹੜੀ ਭੱਠਿਆਂ ਦੀ ਐਸੋਸੀਏਸ਼ਨ ਸਾਡੀ, ਇਹ ਤਹਿਸੀਲ ਤੋਂ ਸ਼ੁਰੂ ਹੁੰਦੀ ਆ, ਤਹਿਸੀਲ ਤੋਂ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਪੰਜਾਬ, ਸਟੇਟ, ਸਟੇਟ ਤੋਂ ਬਾਅਦ ਆਲ ਇੰਡੀਆ ਦਾ ਸਾਡਾ ਪ੍ਰਧਾਨ, ਸਟੇਟਾਂ ਦੇ ਪ੍ਰਧਾਨ, ਉੱਥੇ ਮੀਟਿੰਗ ਜਿਹੜੀ ਹੋਈ ਕੋਲ ਸੈਕਟਰੀ ਤਾਂ ਹੀ ਮੀਟਿੰਗ ਬੁਲਾਈ ਆ, ਐਡੀ ਵੱਡੀ ਮੰਗ ਚੱਕੀ ਆ, ਪਰ ਕਾਰਵਾਈ ਕੋਈ ਨਹੀਂ, ਸਿੱਟਾ ਕੋਈ ਨਹੀਂ ਨਿਕਲਿਆ ਉਹਦਾ।
ਕੀ ਇਸ ਮੀਟਿੰਗ ਦੇ ਵਿੱਚ ਕੋਈ ਆਸ਼ਵਾਸਨ ਤਾਂ ਉਹਨਾਂ ਨੇ ਦਿੱਤਾ ਹੋਣਾ?
ਆਸ਼ਵਾਸਨ ਦਿੱਤਾ ਸੀ ਉਹਨਾਂ ਕਿ ਅਸੀਂ ਹੱਲ ਕਰਾਂਗੇ, ਲੇਕਿਨ ਹੱਲ ਕੋਈ ਹੋਇਆ ਨਹੀਂ। ਉਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਇਹਨਾਂ ਦੀ ਇਨਕੁਆਇਰੀ ਕਰਾ ਕੇ ਹੱਲ ਕੀਤਾ ਜਾਵੇ, ਸਾਨੂੰ ਸਹੀ ਰੇਟਾਂ 'ਤੇ ਕੋਲਾ ਮੁਹੱਈਆ ਕਰਾਇਆ ਜਾਵੇ, ਜਿਹਦੇ ਨਾਲ ਲੋਕਾਂ ਨੂੰ ਅਸੀਂ ਇੱਟ ਸਪਲਾਈ ਕਰ ਸਕੀਏ। ਅੱਜ ਸਪਲਾਈ ਕਰਨ ਨੂੰ ਸਾਨੂੰ ਇੱਟ ਹੀ ਹੈ ਨਹੀਂ ਤੇ ਕਰਾਂਗੇ ਕੀ ਅਸੀਂ?
ਠੀਕ ਹੈ। ਹਾਂਜੀ ਸਰ, ਪ੍ਰਧਾਨ ਜੀ ਨੇ ਜਿਵੇਂ ਕੋਲ ਮਾਫੀਆ ਦੀ ਗੱਲ ਕੀਤੀ ਆ, ਤੇ ਕਿਸ ਤਰ੍ਹਾਂ ਦੇ ਹੁਣ ਸਟੈਪ ਚੱਕੇ ਗਏ ਆ ਇਹਨੂੰ ਨੱਥ ਪਾਉਣ ਦੇ?
ਦੇਖੋ ਜੀ, ਕੋਲ ਮਾਫੀਆ ਨੂੰ ਨੱਥ ਪਾਉਣ ਲਈ ਅਸੀਂ ਪਹਿਲਾਂ ਪ੍ਰਾਈਮ ਮਿਨਿਸਟਰ ਪੋਰਟਲ ਤੇ ਵੀ ਕੰਪਲੇਂਟ ਕੀਤੀ, ਮਤਲਬ ਫਿਰ ਅਸੀਂ ਜਿਹੜਾ ਚੇਅਰਮੈਨ ਕਾਂਡਲਾ ਪੋਰਟ ਨੇ ਉਹਨਾਂ ਨੂੰ ਵੀ ਮੇਲ ਕੀਤੀ। ਜਿਹੜਾ ਪ੍ਰਾਈਮ ਮਿਨਿਸਟਰ ਪੋਰਟਲ ਤੇ ਕੰਪਲੇਂਟ ਹੋਈ ਆ, ਉੱਥੋਂ ਚਲੋ ਸਾਡੀ ਸੈਕਟਰੀ ਕੋਲ ਨਾਲ ਮੀਟਿੰਗ ਅਪੁਆਇੰਟ ਹੋਈ। ਆਲ ਇੰਡੀਆ ਦੇ ਪ੍ਰਧਾਨ ਜਿਹੜੇ ਸਾਡੇ ਓਮ ਭਾਗੀ ਜੀ, ਨਾਲ ਸਾਡੇ ਹਰਿਆਣੇ ਦੇ ਪ੍ਰਧਾਨ, ਯੂਪੀ ਦੇ ਪ੍ਰਧਾਨ ਸਾਰੇ ਸੀਗੇ ਉੱਥੇ, ਪੰਜਾਬ ਦੇ ਪ੍ਰਧਾਨ ਹਰਮੇਸ਼ ਮੋਈ ਜੀ ਵੀ ਸੀਗੇ। ਮਤਲਬ ਚਲੋ ਕਹਿ ਤਾ ਉਹਨਾਂ ਨੇ, ਪਰ ਸਾਨੂੰ ਰਿਜ਼ਲਟ ਉੱਥੋਂ ਕੁਛ ਨਹੀਂ ਮਿਲਿਆ।
ਉਸ ਤੋਂ ਬਿਨਾਂ ਸਾਡੇ ਕੋਲ ਇੱਕ ਲੈਟਰ ਆਈ ਆ ਸਾਡੇ ਕੋਲੇ, ਜਿਹੜੀ ਚੇਅਰਮੈਨ ਕਾਂਡਲਾ ਪੋਰਟ ਨੇ ਕੱਢੀ ਹੋਈ ਆ, ਜਿੱਥੇ ਟਰਾਂਸਪੋਰਟਰਾਂ ਨੇ, ਜਿਹੜੇ ਟਰੋਲਿਆਂ ਦੇ ਮਾਲਕ ਨੇ, ਉਹਨਾਂ ਨੇ ਮੀਟਿੰਗ ਕੀਤੀ, ਕਿਉਂਕਿ ਅੱਜ ਇੱਕ ਟਰੋਲਾ ਉੱਥੇ ਪੋਰਟ ਦੇ ਵਿੱਚ ਵੜਦਾ, 4-4 ਦਿਨ, 5-5 ਦਿਨ ਨਿਕਲਦਾ ਨਹੀਂ। ਸ਼ਾਰਟੇਜ ਕ੍ਰੀਏਟ ਕਰਨ ਦਾ ਤਰੀਕਾ ਵੀ ਦੂਸਰੀ ਪੋਰਟ ਦੇ ਉੱਤੇ ਰੇਟ ਅਪ ਹੋ ਜਾਣ। ਕਾਂਡਲਾ ਪੋਰਟ ਦੇ ਉੱਤੇ ਇਹ ਹਾਲਾਤ ਕਰਤੇ, ਪੂਨਾ ਪੋਰਟ ਦੇ ਉੱਤੇ ਲੋਡਿੰਗ ਨਾਰਮਲ ਆ, ਉੱਥੇ ਰੇਟ ਕੋਲੇ ਦਾ ਇੱਕ ਟਰੋਲੇ ਦਾ 2 ਲੱਖ ਰੁਪਏ ਵਧਾਤਾ। ਕੱਲ ਤੱਕ, ਪਰਸੋਂ ਤੱਕ 3 ਲੱਖ ਵੀ ਕਰ ਦੇਣਗੇ। ਮਤਲਬ ਬੜਾ ਪਲੈਨਡ ਤਰੀਕੇ ਨਾਲ ਇਹ ਕੋਲ ਮਾਫੀਆ ਚੱਲ ਰਿਹਾ। ਔਰ ਇਹਦੇ ਵਿੱਚ ਚੇਅਰਮੈਨ ਸਾਹਿਬ ਖੁਦ ਮੰਨੇ ਹੋਏ ਨੇ ਇਹ ਲੈਟਰ ਦੇ ਵਿੱਚ ਵੀ ਚਾਰ ਜਿਹੜੇ ਸ਼ਿਪ ਨੇ USA ਤੋਂ ਆਏ ਹੋਏ, ਹਾਈ ਸੀਵੀ ਕੋਲ ਆ ਜਿਹਦੇ ਵਿੱਚ, ਉਹਦੇ ਵਿੱਚ ਲੋ ਸੀਵੀ ਕੋਲ ਮਿਕਸ ਹੋਇਆ। ਹੁਣ ਤੁਸੀਂ ਦੇਖੋ, ਇਹਦੇ ਨਾਲ ਅਸੀਂ ਇਕੱਲੇ ਅਫੈਕਟਡ ਨਹੀਂ ਹੈਗੇ। ਇਹਦੇ ਨਾਲ ਤੁਸੀਂ ਗੋਬਿੰਦਗੜ੍ਹ ਇੰਡਸਟਰੀ ਹੈ ਜਿਹੜੀ, ਉਹਨਾਂ ਨਾਲ ਵੀ ਗੱਲ ਕਰੋਗੇ, ਉਹ ਵੀ ਤੁਹਾਨੂੰ ਇਹੀ ਗੱਲ ਕਹਿਣਗੇ। ਉਹਨਾਂ ਦੇਖੋ, ਇੰਨਾ ਰੇਟ ਵਧਣ ਦੇ ਨਾਲ ਇਹ ਟੋਟਲ ਇੱਕ ਬਲੈਕ ਆ। ਕੋਈ ਸਾਡੇ ਅਜੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੋਈ ਡਾਲਰ ਦਾ ਰੇਟ ਨਹੀਂ ਵਧਿਆ, ਕੋਈ ਹੋਰ ਨਹੀਂ ਵਧਿਆ। ਚਲੋ ਅਸੀਂ ਕਹਿੰਦੇ ਆ ਮਾਰਕੀਟ ਅਪ ਡਾਊਨ ਹੁੰਦੀ ਰਹਿੰਦੀ ਆ, ਪਰ ਇੰਨੀ ਨਹੀਂ ਨਾ ਹੁੰਦੀ ਵੀ 2 ਲੱਖ ਰੁਪਏ ਇੱਕ ਟਰੋਲੇ ਦੇ ਪਿੱਛੇ ਨਿੱਤ ਹੀ ਵਧਾ ਦਿੰਦੇ ਨੇ। ਸੁਣਵਾਈ ਸਾਡੀ ਕਿਤੇ ਨਹੀਂ ਹੈ। ਅਸੀਂ ਤਾਂ ਸੈਂਟਰ ਗਵਰਨਮੈਂਟ ਨੂੰ ਵੀ ਕਹਿ ਕਹਿ ਕੇ, ਮੇਲਾਂ ਪਾ ਪਾ ਕੇ ਬਈ ਹੰਭ ਗਏ, ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਹੈਗਾ। ਭੱਠਾ ਟ੍ਰੇਡ ਬਿਲਕੁਲ ਪਹਿਲਾਂ 15 ਦਿਨ ਟਰਾਂਸਪੋਰਟਰਾਂ ਨੇ ਸਟ੍ਰਾਈਕ ਕੀਤੀ, ਉਹ ਤਾਂ ਕੀਤੀ ਕਿਉਂਕਿ ਮਿਕਸਡ ਕੋਲ ਦਿੰਦੇ ਸੀਗੇ। ਉਹ ਜਦੋਂ ਭੱਠਾ ਮਾਲਕ ਕੋਲੇ ਆਉਂਦਾ ਸੀ, ਭੱਠਾ ਮਾਲਕ ਸੀਵੀ ਚੈੱਕ ਕਰਾਉਂਦਾ ਸੀ, ਟਰਾਂਸਪੋਰਟਰਾਂ ਦਾ ਭਾੜਾ ਰੋਕ ਲੈਂਦਾ ਸੀ। ਉਹਨਾਂ ਦੀ ਜਾਇਜ਼ ਮੰਗ ਸੀਗੀ ਇਹ। ਹੁਣ 15 ਦਿਨ ਜਿਸ ਭੱਠੇ ਦੇ ਉੱਤੇ ਕੋਲਾ ਹੀ ਨਹੀਂ ਕੋਈ ਆਉਣਾ, ਉਹ ਤਾਂ ਬੰਦ ਹੀ ਹੋ ਗਏ। ਹੁਣ ਜਦੋਂ ਮਾੜਾ ਜਿਹਾ ਕੋਲਾ ਖੁੱਲਿਆ, ਹੁਣ ਆਹ ਪੋਜੀਸ਼ਨ ਹੋ ਗਈ ਆ ਵੀ 2 ਲੱਖ ਰੁਪਏ ਇੱਕ ਟਰਾਲੇ ਦੇ ਪਿੱਛੇ ਰੇਟ ਵਧਾਤਾ। ਇਹ ਕੋਲ ਮਾਫੀਆ ਟੋਟਲੀ ਇਹ ਸਾਡੀ ਆਪਣੀ ਕੱਲੀ ਪੰਜਾਬ ਸਟੇਟ ਨੂੰ ਨਹੀਂ ਹੈਗਾ, ਇਹ ਪੰਜਾਬ, ਹਰਿਆਣਾ, ਯੂਪੀ, ਹੋਰ ਇੰਡਸਟਰੀ ਆ ਜਿੰਨੀ, ਇਹਦੇ ਨਾਲ ਸਾਰੀ ਇਫੈਕਟਡ ਆ।
ਹਾਈ ਸੀਵੀ ਕੋਲ ਤੇ ਲੋ ਸੀਵੀ ਕੋਲ ਦੇ ਵਿੱਚ ਕੀ ਫਰਕ ਕੀ ਹੈ, ਕੀ ਹੈਗਾ ਜੀ?
ਹਾਈ ਸੀਵੀ ਕੋਲ ਦੇ ਜਿਹੜਾ ਹੁੰਦਾ ਉਹ ਹੈਗਾ, ਉਹ ਚ ਐਵਰੇਜ ਸੀਵੀ ਹੈਗੀ ਕਲੋਰੀਫਿਕ ਵੈਲਿਊ 7000। ਜਿਹੜਾ ਲੋ ਸੀਵੀ ਕੋਲ ਆ, ਇੰਡੋਨੇਸ਼ੀਆ ਵਗੈਰਾ ਦਾ ਕੋਲ ਆ, ਉਹਦੀ 4500 ਸੀਵੀ ਹੁੰਦੀ ਆ, ਉਹਦੀ ਹੀਟ ਘੱਟ ਹੁੰਦੀ ਆ। ਜਿਵੇਂ ਆਪਾਂ ਕਹਿ ਦਈਏ ਨਾ ਫੂਸ ਦੀ ਅੱਗ ਹੋ ਗਈ ਤੇ ਲੱਕੜ ਦੀ ਅੱਗ ਹੋ ਗਈ, ਉਹਦਾ ਫਰਕ ਹੁੰਦਾ, ਸੇਮ ਇਸ ਤਰ੍ਹਾਂ ਹੁੰਦੀ ਆ। ਉਹ ਹਾਈ ਸੀਵੀ ਕੋਲ ਵਧੀਆ ਕੁਆਲਿਟੀ ਹੁੰਦਾ, ਲੋ ਸੀਵੀ ਕੋਲ ਦੀ ਪ੍ਰਾਈਸ ਘੱਟ ਹੁੰਦੀ ਆ। ਉਹ ਉਹਨਾਂ ਨੇ ਦੇਖੋ ਕਿੱਡਾ ਵੱਡਾ ਰੈਕਟ ਆ ਕਿ ਇੱਕ ਪੋਰਟ ਦੇ ਵਿੱਚ, ਜਿਹਦੇ ਵਿੱਚ 80-80 ਹਜ਼ਾਰ, ਲੱਖ ਲੱਖ ਟਨ ਇੱਕ ਸ਼ਿਪ ਦੇ ਵਿੱਚ ਮਾਲ ਆਉਂਦਾ, ਉਹਦੇ ਵਿੱਚ ਲੱਖਾਂ ਟਨ ਦੂਜਾ ਲੋ ਸੀਵੀ ਮਿਕਸ ਹੋ ਗਿਆ। ਔਰ ਪੋਰਟ ਅਥਾਰਟੀ ਆ ਚਿੱਠੀ ਕਹਿੰਦੀ ਆ, ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ।
ਇਹ ਜਿਹੜਾ ਐਡਾ ਵੱਡਾ ਸਕੈਂਡਲ ਆ, ਇਹ ਤਾਂ ਬਹੁਤ ਵੱਡਾ ਸਕੈਂਡਲ ਆ, ਇਹ ਤਾਂ CBI ਜਾਂ ED ਕੋਲੇ ਜਾਣ ਵਾਲਾ, ਜਿਹਦੇ ਨਾਲ ਇਹ ਪਤਾ ਲੱਗ ਜੂ ਵੀ ਇਹ ਇੰਡੀਆ ਲੈਵਲ ਦੇ ਉੱਤੇ ਕੀ ਹੋ ਗਿਆ। ਉੱਥੋਂ ਕਿਤੇ ਪੋਰਟਾਂ ਤੋਂ ਕਿਹੜਾ ਆਪਣੇ ਇਕੱਲੀ ਸਟੇਟ ਨੂੰ ਕੋਲਾ ਮਿਲਦਾ? ਉੱਥੇ ਤਾਂ ਚਾਰੇ ਪਾਸੇ ਜਾਂਦੇ ਨੇ। ਉੱਥੇ ਤਾਂ ਹਰ ਚੌਥੇ ਦਿਨ ਦੋ ਦੋ ਸ਼ਿਪ ਲੱਗਦੇ ਨੇ। ਲੱਖਾਂ ਏਕੜ ਦੇ ਵਿੱਚ ਪੋਰਟ ਆ।
ਇਹਦੇ ਵਿੱਚ ਮਿਲੀ ਭੁਗਤ ਕਿਹਦੀ ਦੱਸਦੇ ਹੋ?
ਮਿਲੀ ਭੁਗਤ ਤਾਂ ਜੀ ਦੇਖੋ ਹੁਣ ਜਿਹੜੀ ਕੋਲ ਮਾਫੀਆ, ਉਹਨਾਂ ਨੇ ਜਿਹੜੇ ਉੱਥੇ ਜਿਹੜੇ ਪੋਰਟ ਆ ਉਹਨਾਂ ਦੇ ਹੈੱਡ ਨੇ ਜਿਹੜੇ, ਜਾਂ ਕੋਈ ਹੋਊਗਾ ਹੀ ਹਾਈ ਲੈਵਲ ਤੇ ਬੰਦਾ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਕੰਮ ਹੋ ਰਿਹਾ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੂੰ ਇਹ ਪਤਾ ਨਹੀਂ ਹੈਗਾ, ਜਿਨ੍ਹਾਂ ਨੂੰ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ।
ਚੇਅਰਮੈਨ।
ਚੇਅਰਮੈਨ ਨੂੰ ਪਤਾ, ਚੇਅਰਮੈਨ ਨੇ 17 ਫਰਵਰੀ ਦੀ ਚਿੱਠੀ ਕੱਢੀ ਹੋਈ ਆ ਥੱਲੇ ਟਰਾਂਸਪੋਰਟ ਮੈਨੇਜਰ ਨੂੰ। ਇਹਦਾ ਮਤਲਬ ਉਹਨਾਂ ਨੂੰ ਸਾਰਾ ਕੁਝ ਪਤਾ। ਹਾਲਾਤ ਉਦੋਂ ਵੀ ਖਰਾਬ ਹੋ ਗਏ। ਚੇਅਰਮੈਨ ਸਾਹਿਬ ਆਪ ਮੈਂਸ਼ਨ ਕਰਦੇ ਨੇ ਇਹਦੇ ਵਿੱਚ ਵੀ ਚਾਰ ਸ਼ਿਪਾਂ ਦੇ ਵਿੱਚ ਮਿਕਸਿੰਗ ਹੋਈ ਹੋਈ ਆ।
ਇਹ ਪ੍ਰਾਈਵੇਟ ਫਰਮਸ ਵਗੈਰਾ ਨੇ ਕੀਤਾ ਹੋਇਆ ਸਾਰਾ ਜੀ?
ਦੇਖੋ, ਇੰਪੋਰਟਰ ਤਾਂ ਪ੍ਰਾਈਵੇਟ ਹੀ ਹੁੰਦੇ ਨੇ। ਇੰਪੋਰਟਰ ਦਾ, ਪਰ ਜਿਹੜੀ ਦੇਖੋ ਇੰਪੋਰਟਰ ਪ੍ਰਾਈਵੇਟ ਨੇ, ਜਿਹਦੇ ਪੋਰਟ ਦੀ ਅਥਾਰਟੀ ਉਹ ਤਾਂ ਗਵਰਨਮੈਂਟ ਦੀ ਆ ਨਾ। ਉੱਥੇ ਜੇ 300 ਟਰਾਲਾ ਅੰਦਰ ਖੜਾ, 400 ਟਰਾਲਾ ਬਾਹਰ ਖੜਾ, ਲੋਡਿੰਗ ਹਾਲਟ ਕੀਤੀ ਪਈ ਆ, ਸਕਾਰਸਿਟੀ ਕੀਤੀ ਪਈ ਆ ਵੀ ਕੋਲਾ ਕਿਵੇਂ ਨਾ ਕਿਵੇਂ ਲੋਕਾਂ ਨੂੰ ਨਹੀਂ ਮਿਲੂਗਾ, ਦੂਸਰਾ ਪੋਰਟ ਚਾਲੂ ਆ, ਪੂਨਾ ਪੋਰਟ, ਉੱਥੇ ਅੱਜ 100 ਟਰਾਲਾ ਅੰਦਰ ਜਾਵੇ, 100 ਦਾ 100 ਲੋਡ ਹੋ ਕੇ ਬਾਹਰ ਨਿਕਲ ਆਊਗਾ।
ਜਿਸ ਤਰ੍ਹਾਂ ਚੈਕਿੰਗ ਕਰਕੇ ਹੀ ਮਾਲ ਗਾਹਾਂ ਭੇਜਦੇ ਹੋਣੇ ਆ, ਫਿਰ ਤਾਂ ਉਹਨਾਂ ਦੀ ਵੀ ਮਿਲੀ ਭੁਗਤ ਹੋ ਸਕਦੀ।
ਸਭ ਦੀ ਮਿਲੀ ਭੁਗਤ ਹੈ ਜੀ। ਇਹ ਤਾਂ ਕਈ ਟਰੇਡਰ ਮਾਰੇ ਗਏ। ਹੁਣ ਫੋਰ ਐਗਜ਼ਾਮਪਲ ਟਰੇਡਰ ਉੱਥੋਂ ਕੋਲ ਲੈ ਕੇ ਮੈਨੂੰ ਭੇਜਤਾ, ਮੇਰੇ ਮਿਕਸਿੰਗ ਵਾਲਾ ਕੋਲ ਆ ਗਿਆ, ਮੈਂ ਪੈਸੇ ਕੱਟ ਲਏ, ਉਧਰੋਂ ਟਰੇਡਰ ਦੇ ਵੀ ਕੱਟੇ ਗਏ, ਉਧਰੋਂ ਟਰਾਂਸਪੋਰਟ।
ਇਹ ਪ੍ਰੋਬਲਮ ਕਦੋਂ ਦੀ ਫੇਸ ਕਰ ਰਹੇ ਆ ਜੀ?
ਇਹ ਤਾਂ ਆ ਜਿਹੜਾ ਇਹ ਫਸਟ ਟਾਈਮ ਹੋਇਆ ਹੁਣ ਇਹ ਬਸ ਆਹ ਮਹੀਨੇ ਤੋਂ ਹੀ ਹੋਇਆ। ਆ ਦੇਖੋ, 17 ਫਰਵਰੀ ਦਾ ਲੈਟਰ ਆ, ਜਨਵਰੀ ਦਾ।
ਤੁਸੀਂ ਗੱਲ ਕੀਤੀ ਹੈ ਵੀ ਸਾਡੀ ਭਾਰਤ ਸਰਕਾਰ ਦੇ ਕੋਲਾ ਮੰਤਰੀ ਨਾਲ ਵੀ ਹੋਈ ਹੈ ਮੀਟਿੰਗ।
ਸੈਕਟਰੀ ਕੋਲ।
ਹਾਂ, ਸੈਕਟਰੀ ਕੋਲ। ਤੇ ਉਹਨਾਂ ਉੱਥੋਂ ਵੀ ਕੋਈ ਸਿੱਟਾ ਨਹੀਂ ਨਿਕਲਿਆ। ਅਗਰ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਤੁਹਾਡੇ ਅਗਲੇ ਕਦਮ ਕੀ ਹੋਣਗੇ?
ਅਗਲੇ ਕਦਮ ਤਾਂ ਅਸੀਂ ਦੇਖੋ ਅੱਜ ਜਿਹੜੇ ਪਹਿਲਾਂ ਸਾਡੀ ਜਿਹੜੀ ਮਾਈਨਿੰਗ ਦੀ ਜਿਹੜੀ ਪਾਲਿਸੀ ਵੀ ਬਣੀ ਆ, ਉਹਦੇ ਵਿੱਚ ਵੀ ਜਿਹੜੇ ਸੰਜੇ ਸਿੰਘ ਜੀ ਨੇ, ਰਾਜ ਸਭਾ ਮੈਂਬਰ, ਉਹਨਾਂ ਨੇ ਸਾਡੀ ਉਦੋਂ ਵੀ ਹੈਲਪ ਕੀਤੀ ਸੀ punjab sarkar ਦੇ ਨਾਲ। ਨਰਿੰਦਰ ਗੋਇਲ ਜੀ ਸੀਗੇ, ਭਗਵੰਤ ਮਾਨ ਜੀ ਨੇ ਬੈਠ ਕੇ ਸਾਡੀ ਮਾਈਨਿੰਗ, ਅਸੀਂ ਉਹਨਾਂ ਨੂੰ ਫੇਰ ਰਿਕੁਐਸਟ ਅੱਜ ਕਰਾਂਗੇ ਵੀ ਸਾਨੂੰ ਜੀ ਇਹ ਖੂਹ ਦੇ ਵਿੱਚੋਂ ਫੇਰ ਕੱਢ ਦਿਓ। ਅਸੀਂ ਇਹ ਰਿਕੁਐਸਟ ਹੀ ਕਰ ਸਕਦੇ ਹਾਂ, ਹੋਰ ਅਸੀਂ ਕੀ ਕਰ ਸਕਦੇ ਹਾਂ? ਉਹਨਾਂ ਨੂੰ ਮੇਲ ਕਰਾਂਗੇ ਅੱਜ, WhatsApp ਕਰਾਂਗੇ, ਸਾਰੀਆਂ ਡਿਟੇਲਾਂ ਫੇਰ ਭੇਜਾਂਗੇ ਵੀ ਸਾਡੀ ਕੋਈ ਰਾਜ ਸਭਾ ਦੇ ਵਿੱਚ ਮੰਗ ਉਠਾਓ ਵੀ ਇਹ ਹੋਇਆ ਕੀ ਹੈ ਇੱਥੇ।